ਥੋੜ੍ਹਾ ਜਿਹਾ ਕੀ ਕਾਫੀ ਅੱਗੇ ਨੂੰ ਚੱਲ ਗਿਆ। ਆਪਾਂ ਇਹ ਗੱਲ ਵੀ ਕਾਫੀ ਦਿਨਾਂ ਤੋਂ ਕਰ ਰਹੇ ਹਾਂ ਜਗਮਨ ਸਮਰੇ ਵਾਲੀ। ਮਾਨ ਸਾਹਿਬ ਦੀ ਕਥਿਤ ਵੀਡੀਓ ਦੇ ਮਾਮਲੇ ਦੇ ਵਿੱਚ ਕਾਫੀ ਰੌਲਾ ਰੱਪਾ ਪਿਆ। ਹੁਣ ਕਹਿੰਦੇ ਕਿ ਇਹਨਾਂ ਨੇ ਵੀ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ ਨੇ ਤੇ ਮਾਮਲਾ ਉਹੀ ਜਿਹੜਾ ਜਦੋਂ ਭੱਜੇ ਸੀ ਜੇਲ੍ਹ 'ਚ ਉਦੋਂ ਵਾਲਾ ਫਰੀਦਕੋਟ ਵਾਲਾ।
ਨਾ, ਪਰ ਇੱਕ ਗੱਲ ਹੈ ਸੁਖਮ ਸਾਹਿਬ ਕਿ ਜੇ ਉਹ ਵੀਡੀਓ ਇਦਾਂ ਦੀਆਂ ਨਾ ਪਾਉਂਦਾ, ਜੋ ਤਥਾਕਥਿਤ ਵੀਡੀਓ ਚੱਲੀਆਂ ਨੇ, ਤਾਂ ਇਹਦਾ ਮਤਲਬ ਕਿ ਤੁਸੀਂ ਸਮਰੇ ਨੂੰ ਵਿਸਾਰੀ ਰੱਖਣਾ ਸੀਗਾ।
ਉਹ ਵੀ ਪਹਿਲਾਂ ਕਿੰਨਾ ਟਾਈਮ ਹੋ ਗਿਆ?
ਭੱਜਿਆ ਉਹ, ਤੁਸੀਂ ਹਿਸਾਬ ਲਾ ਲਓ ਕਿ ਭੱਜੇ ਨੂੰ ਇੱਥੋਂ ਉਹਨੂੰ ਹੋ ਗਏ ਲਗਭਗ 3 ਸਾਲ, 2.75 ਸਾਲ।
3 ਸਾਲ, 22 ਦੀ ਗੱਲ ਹੈ।
22 ਦੇ ਵਿੱਚ ਉਹ ਮਾਡਲ ਕੋਡ ਆਫ ਕੰਡਕਟ ਲੱਗਾ ਸੀ ਸ਼ਾਇਦ ਉਦੋਂ, ਫਰਵਰੀ ਦੀ ਗੱਲ ਆ ਇਹ।
ਜੀ।
ਉਦੋਂ ਜਗਮਨ ਸਮਰਾ ਇੱਥੋਂ ਨਿਕਲਿਆ ਤਾਂ ਬਈ ਤੁਸੀਂ ਤੇ ਭੁੱਲੇ ਹੀ ਬੈਠੇ ਸੀ। ਵੀਡੀਓ ਦਾ ਮਾਮਲਾ ਉਜਾਗਰ ਨਾ ਹੁੰਦਾ ਤੇ ਯਾਨੀ ਇਹ ਫਾਰਮੈਲਿਟੀ ਨਾ ਹੁੰਦੀ।
ਜੀ।
ਇਹ ਵੀ ਵੇਖਣ ਵਾਲੀ ਗੱਲ ਆ। ਤੇ ਜੇ ਮੰਨ ਲਓ ਅੱਜ ਦੇ ਦੌਰ ਦੇ ਵਿੱਚ ਇਸ ਤਰ੍ਹਾਂ ਦਾ ਅਵੇਸਲਾਪਨ ਹੈ, ਤੇ ਫਿਰ ਕੀ ਉਮੀਦ ਕਰੀਏ ਕਿ ਮਜੀਠੀਏ ਵਾਲੇ ਕੇਸ ਦੇ ਵਿੱਚ ਜਿਹੜੇ ਤੁਸੀਂ ਨਾਮਜ਼ਦ ਕੀਤੇ ਨੇ ਬੰਦੇ, ਕਿ ਉਹਨਾਂ ਨੂੰ ਬਾਹਰੋਂ ਤੁਸੀਂ ਬੰਨ੍ਹ ਕੇ ਲੈ ਆਓਗੇ?
ਬਿਲਕੁਲ ਸੋਚ ਸਕਦੇ ਹਾਂ।
ਜਾਂ ਜਿਨ੍ਹਾਂ ਨੇ ਇੱਧਰ ਆਪਣੇ ਨੈਟਵਰਕ ਚਲਾਏ ਨੇ, ਜਿਨ੍ਹਾਂ ਬਾਰੇ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਨਾਂ ਨੂੰ ਲਿਆਵਾਂਗੇ ਜੀ, ਅਮਰੀਕਾ ਤੋਂ ਡਿਪੋਰਟ ਕਰਵਾ ਕੇ ਲਿਆਵਾਂਗੇ, ਕੈਨੇਡਾ ਤੋਂ ਡਿਪੋਰਟ ਕਰਵਾ ਕੇ ਲਿਆਵਾਂਗੇ, ਯਾਨੀ ਇਹ ਹਵਾ ਹਵਾਈ ਗੱਲਾਂ ਨੇ, ਹਵਾਈ ਕਿਲੇ ਆ।
ਜੀ।
ਤੇ ਫਿਰ ਇੱਕ ਚੀਜ਼ ਹੋਰ ਆ ਕਿ ਜਗਮਨ ਸਮਰਾ ਦੇ ਮਾਮਲੇ ਦੇ ਵਿੱਚ ਵੇਖੋ ਭੜਥੂ ਤੇ ਬਹੁਤ ਪਿਆ, ਪਰ ਹੌਲੀ ਹੌਲੀ ਸ਼ਾਂਤ ਹੋ ਗਿਆ ਮਾਮਲਾ।
ਹੂੰ
ਸੋਸ਼ਲ ਮੀਡੀਆ ਤੇ ਤੁਸੀਂ ਦੇਖੋਗੇ ਤਾਂ ਲੋਕਾਂ ਦਾ ਇੱਕ ਐਸਾ ਵਰਗ ਉੱਠਿਆ ਭਾਵੇਂ ਉਹ ਆਮ ਆਦਮੀ ਪਾਰਟੀ ਦਾ ਵਿਰੋਧੀ ਕਿਉਂ ਨਹੀਂ ਸੀਗਾ।
ਹੂੰ ਹੂੰ
ਸੋਸ਼ਲ ਮੀਡੀਆ ਤੇ ਜ਼ਿਆਦਾਤਰ ਤੁਸੀਂ ਸੈਂਟੀਮੈਂਟ ਦੇਖੋਗੇ ਤਾਂ ਉਹ ਕਿਤੇ ਨਾ ਕਿਤੇ ਐਂਟੀ ਗਵਰਨਮੈਂਟ ਹੀ ਹੁੰਦਾ ਹੈ ਹਮੇਸ਼ਾ, ਤੁਸੀਂ ਦੇਖੋਗੇ ਜ਼ਿਆਦਾ ਬਹੁ ਗਿਣਤੀ 'ਚ ਗੱਲ ਕਰਦਾ।
ਜੀ ਜੀ। ਬਿਲਕੁਲ।
ਤਾਂ ਉੱਥੇ ਇੱਕ ਬਹੁਤ ਵੱਡਾ ਵਰਗ ਆਪੋ ਆਪਣੇ ਨੁਕਤੇ ਨਿਗਾਹ ਤੋਂ ਇਸ ਵੀਡੀਓ ਨੂੰ ਸੱਚ ਮੰਨਣ ਵਾਸਤੇ ਤਿਆਰ ਨਹੀਂ ਸੀ, ਉਹ ਵੀ ਰੌਲਾ ਪੈ ਗਿਆ।
ਜੀ।
ਫਿਰ ਜਗਮਨ ਸਮਰਾ ਦਾ ਉਹ ਕ੍ਰਿਪਟੋ ਵਾਲਾ ਵਪਾਰ, ਕੁਝ ਨੇ ਤੇ ਇੱਥੋਂ ਤੱਕ ਸਵਾਲ ਚੱਕ ਦਿੱਤਾ ਕਿ ਭਾਈ ਅਸਲ ਦੇ ਵਿੱਚ ਇਹਨੇ ਹੁਣ ਆਪਣੀ ਦੁਕਾਨ ਦਾ ਸ਼ਟਰ ਸੁੱਟਣਾ ਸੀਗਾ ਤੇ ਭਾਈ ਕੁਝ ਬੰਦਿਆਂ ਨੇ ਇਨਵੈਸਟ ਵਗੈਰਾ ਕੀਤਾ ਸੀਗਾ, ਤਾਂ ਉਹ ਮਤਲਬ ਕਿ ਮੌਕਾ ਆ ਗਿਆ, ਤੇ ਉਹੀ ਗੱਲ ਉਹਦੇ ਅਕਾਊਂਟ ਵਗੈਰਾ ਵੀ ਜਿਹੜੇ ਆ ਉਹ ਹੋਏ।
ਹੂੰ ਜੀ ਜੀ। ਹੂੰ
ਯਾਨੀ ਇਸ ਤਰ੍ਹਾਂ ਦਾ ਜਿਹੜਾ ਇੱਕ ਪਹਿਲਾਂ ਤੇ ਭੜਥੂ ਪਿਆ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਬਾਅਦ ਦੇ ਵਿੱਚ ਉਹ ਚੀਜ਼ਾਂ ਤੇ ਸਵਾਲ ਤੇ ਕਿੰਤੂ ਹੋਏ ਸੁਖਮ ਸਾਹਿਬ।
ਜੀ।
ਪਰ ਜਗਮਨ ਸਮਰਾ ਦਾ ਪਿੱਛਾ ਇਹ ਛੱਡਣਾ ਨਹੀਂ ਸੀ ਚਾਹੁੰਦੇ ਵੀ ਇੰਨੇ 'ਚ ਨਹੀਂ ਵੀ ਉਹਦੇ ਅਕਾਊਂਟ ਜਿਹੜੇ ਆ ਉਹ ਬਲੌਕ ਕਰਵਾ ਦਿੱਤੇ ਜਾਣ, ਕੰਟੈਂਟ ਹਟਵਾ ਦਿੱਤਾ ਜਾਵੇ।
ਹੂੰ
ਬੇਸਿਕਲੀ ਤੇ ਇਹ ਸੀਗੇ ਕਿ ਬਈ ਇਹ ਕੰਟੈਂਟ ਦੁਬਾਰਾ ਪਵੇ ਹੀ ਨਾ ਤੇ ਲੋਕ ਇੰਨੇ ਡਰ ਜਾਣ ਕਿ ਇੰਡੀਆ 'ਚ, ਪੰਜਾਬ 'ਚ ਘੱਟੋ ਘੱਟ ਸ਼ੇਅਰਿੰਗ ਵਗੈਰਾ ਵੀ ਰੁਕ ਜਾਵੇ।
ਹਾਂਜੀ, ਬਿਲਕੁਲ।
ਤਾਂ ਇਸੇ ਹੀ ਮੰਤਵ ਦੇ ਨਾਲ ਕਾਨੂੰਨੀ ਸਕੰਜਾ ਬਹੁਤ ਟੇਢਾ ਕੱਸਿਆ ਗਿਆ। ਤੁਸੀਂ ਦੇਖੋ ਨਾ, ਇੱਥੋਂ ਚੱਕੇ ਗਏ ਬੰਦੇ, ਸਲੇਮ ਸ਼ਾਹ ਵਾਲੀ ਆਪਾਂ ਗੱਲ ਕੀਤੀ ਸੀ ਸ਼ੁਰੂ 'ਚ, ਸਭ ਤੋਂ ਪਹਿਲਾਂ ਆਪਾਂ ਬ੍ਰੇਕ ਕੀਤਾ ਸੀਗਾ ਇਸ ਮਾਮਲੇ ਨੂੰ ਕਿ ਇੱਥੋਂ ਫਾਜ਼ਿਲਕਾ ਯਾਨੀ ਬਾਰਡਰ ਬੈਲਟ ਤੋਂ ਆ ਕੇ ਬੰਦੇ ਚੱਕ ਲਏ।
ਹਾਂਜੀ ਹਾਂਜੀ ਜੀ।
ਫਿਰ ਇਹ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਜਗਮਨ ਸਮਰਾ ਦੇ ਖਿਲਾਫ ਇੱਕ ਸ਼ਿਕਾਇਤ ਹੋਰ ਦਰਜ ਹੋਈ ਆ ਬਈ 8 ਲੱਖ ਰੁਪਈਆ ਇਸਨੇ ਵੀਜ਼ਾ ਦੇ ਨਾਮ ਤੇ ਸਾਡੇ ਤੋਂ ਠੱਗ ਲਿਆ, ਉਹ ਵੀ ਮੁਕੱਦਮਾ ਦਰਜ ਹੋ ਗਿਆ।
ਜੀ। ਹੂੰ
ਮਤਲਬ ਕਿ ਦੋ ਮੁਕੱਦਮੇ ਜਿਹੜੇ ਸੀਗੇ ਉਹ ਅੱਗੇ ਸੀ। ਤੀਸਰੀ ਸ਼ਿਕਾਇਤ ਹੋਰ ਆ ਗਈ ਕਿ ਜਗਮਨ ਸਮਰਾ ਨੂੰ ਐਦਾਂ ਪੇਸ਼ ਕਰ ਦਿੱਤਾ ਜਾਵੇ ਕਿ ਇਹ ਬੰਦਾ ਫਰਾਡ ਹੈ।
ਹੂੰ।
ਠੀਕ ਹੈ ਜੀ, ਤੀਜੀ ਵੀ ਸ਼ਿਕਾਇਤ ਆ ਗਈ।
ਜੀ।
ਉੱਤੋਂ ਕੀ ਕੀਤਾ ਗਿਆ ਕਿ ਜਗਮਨ ਸਮਰਾ ਦੇ ਖਾਸਮ ਖਾਸ ਜਿਹੜੇ ਮਤਲਬ ਕਿ ਸਕੇ ਸੰਬੰਧੀ ਸਨ, ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਸ਼ਾਇਦ 21 ਵਾਲੇ ਪਰਚੇ 'ਚ। ਹੁਣ ਉੱਥੇ ਸਾਰਾ ਪਿੰਡ ਵੀ ਕਹੀ ਜਾਂਦਾ ਕਿ ਭਈ ਇਹਨਾਂ ਦਾ ਤਾਂ ਕੋਈ ਲਾਗਾ ਕਈ ਨਹੀਂ ਸੀ ਹੈਗਾ।
ਹੂੰ, ਵੀ ਐਵੇਂ ਰਗੜੇ ਕੇ ਨਾਲ।
ਜਗਮਨ ਸਮਰਾ ਨੇ ਆਪ ਵੀ ਤੇ ਕਿਹਾ ਨਾ ਕਿ ਭਾਈ ਮੇਰਾ ਇਹਨਾਂ ਦੇ ਨਾਲ ਕੋਈ ਹੈ ਹੀ ਨਹੀਂ, ਤਾਲੁਕਾਤ ਹੀ ਨਹੀਂ। ਉਹ ਤਿੰਨ ਬੰਦੇ ਤੇ ਜਿਹੜੇ ਚੁੱਕੇ ਨੇ, ਸ਼ਾਇਦ ਉਹਨਾਂ ਦੇ ਵਿੱਚੋਂ ਇੱਕ ਕੇ ਦੋ ਤੇ ਇਦਾਂ ਦੇ ਆ ਕਿ ਜਿਹੜੇ ਸਮਾਰਟਫੋਨ ਵੀ ਇਸਤੇਮਾਲ ਨਹੀਂ ਕਰਦੇ, ਮੈਨੂੰ ਕਿਸੇ ਨੇ ਦੱਸਿਆ ਸੀਗਾ ਸੰਗਰੂਰ ਤੋਂ।
ਜੀ। ਹੂੰ ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਉਹ ਹੁਣ ਚੱਕੋ ਥੱਲੀ ਤਾਂ ਹੋ ਗਈ ਨਾ। ਚੱਕੋ ਥੱਲੀ ਜਿਸ ਵੇਲੇ ਹੋ ਜਾਂਦੀ ਆ, ਉਸ ਵੇਲੇ ਫਿਰ ਮੈਸੇਜ ਇਹ ਚਲੇ ਜਾਂਦਾ ਹੈ ਕਿ ਭਾਈ ਕਿਤੇ ਫਸ ਨਾ ਜਾਈਏ।
ਬਿਲਕੁਲ।
ਤਾਂ ਸਰਕਾਰ ਨੇ ਸਾਰੇ ਪਾਸਿਓਂ ਹੀ ਘੇਰਾ ਪਾ ਦਿੱਤਾ, ਅਕਾਊਂਟ ਸਸਪੈਂਡ ਕਰਵਾ ਦਿੱਤੇ ਜਾਂ ਅਕਾਊਂਟ ਬਲੌਕ ਹੋ ਗਿਆ, ਕੰਟੈਂਟ ਹਟਵਾ ਦਿੱਤਾ, ਕੋਰਟ ਚਲੇ ਗਈ, ਸਾਈਬਰ ਦਾ ਪਰਚਾ ਹੋ ਗਿਆ, ਨਵੀਂ ਸ਼ਿਕਾਇਤ ਦਰਜ ਹੋ ਗਈ, ਬੰਦੇ ਚੱਕਣੇ ਸਟਾਰਟ ਕਰ ਦਿੱਤੇ, ਸ਼ੇਅਰਿੰਗ ਵਾਲੇ ਚੱਕਣੇ ਸਟਾਰਟ ਕਰ ਦਿੱਤੇ।
ਹੂੰ।
ਯਾਨੀ ਬਸ ਉਹ ਜਿਹੜਾ ਭੜਥੂ ਸੀ, ਇੱਕ ਤੇ ਵੈਸੇ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਵਿਗਿਆਨੀ ਟਾਈਪ ਦੇ ਬੰਦੇ ਬੈਠੇ ਆ, ਉਹ ਜਿਹੜਾ ਬੰਦਾ ਵਿਖਾਇਆ ਉਸ ਕਥਿਤ ਵੀਡੀਓ 'ਚ, ਉਹ ਤਾਂ ਉਹਦੇ ਹੱਥ ਵਾਲਾ ਫੋਨ ਕੱਢ ਕੇ ਕਹਿੰਦੇ 11 ਸਾਲ ਪੁਰਾਣਾ ਤਾਂ ਫੋਨ ਹੀ ਹੈ ਨਹੀਂ।
ਜੀ। ਹਾਂ, ਬਿਲਕੁਲ। ਹੂੰ। ਹਾਂ, ਬੜਾ ਸਰਚ ਬਹੁਤ ਕਰਦੇ ਆ ਨਾ।
ਲੋਕ ਬੜੇ ਵਿਗਿਆਨੀ ਟਾਈਪ ਬੰਦੇ ਨੇ ਜੀ, ਵੀ ਇੰਨੇ ਕੈਮਰੇ ਵਾਲਾ ਇਹ ਫੋਨ ਤੇ ਆਇਆ ਹੈ ਕੋਈ 2-4 ਸਾਲ ਪਹਿਲਾਂ ਦਾ।
ਜੀ ਜੀ। ਹੂੰ।
ਮਤਲਬ ਕਿ ਕੁਝ ਇਸ ਤਰ੍ਹਾਂ ਦੀਆਂ ਵੀ ਗੱਲਾਂ ਹੋਈਆਂ ਤੇ ਇਹਦੇ ਕਰਕੇ ਹੁਣ ਇਹ ਮਾਮਲਾ ਜਿਹੜਾ ਹੈ ਨਾ, ਉਹ ਇੱਕ ਪਾਸਿਓਂ ਤੇ ਥੋੜਾ ਠੰਡਾ ਹੋ ਗਿਆ, ਪਰ ਦੂਜੇ ਪਾਸੇ ਜਗਮਨ ਸਮਰਾ ਦੇ ਮਾਮਲੇ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ, LOC ਸ਼ਾਇਦ ਕਢਵਾ ਦਿੱਤੀ ਇਹਨਾਂ ਨੇ।
ਹਾਂਜੀ।
ਉਹ ਕਹਿੰਦਾ ਮੈਨੂੰ ਕੀ ਫਰਕ ਪੈਂਦਾ, ਕਰਵਾ ਲਓ ਜਿਹੜਾ ਕੁਝ ਕਰਵਾਉਣਾ, ਮੈਂ ਕਿਹੜਾ ਇੱਥੇ ਆਉਣਾ, ਮੇਰਾ ਕਿਹੜਾ ਕੁਝ ਹੈ।
ਹਾਂ ਜੀ।
ਪਰ ਹੁਣ ਮੈਨੂੰ ਲੱਗਦਾ ਜੇ ਉਹਦੀ ਵੈਸੇ ਤੇ ਮੈਂ ਜਿੰਨੀ ਕੋ ਜਾਣਕਾਰੀ ਹਾਸਲ ਕੀਤੀ ਹੈ ਕਿ ਉਹਨੇ ਤਬਾਦਲਾ ਕਰ ਲਿਆ ਸੀ ਆਪਣੇ ਸਕੇ ਸੰਬੰਧੀਆਂ ਨਾਲ, ਫਿਰ ਜਿੰਨੀ ਕੋ ਜਾਣਕਾਰੀ ਹੈ ਕਿ ਜ਼ਿਆਦਾਤਰ ਤੇ ਉਹ ਆਪਦਾ ਵੇਚ ਵੱਟ ਗਿਆ, ਕਿਸੇ ਨਾਲ ਉਹਦਾ ਕੋਈ ਲਿੰਕ ਨਹੀਂ ਹੈਗਾ, ਪਿੰਡ ਦੇ ਵਿੱਚ ਵੀ ਨਹੀਂ, ਬਹੁਤਾ ਨੇੜਲੇ ਤੇੜਲੇ ਬੰਦਿਆਂ ਨਾਲ ਹੈ ਨਹੀਂਗਾ ਕੋਈ ਤਾਲੁਕਾਤ।
ਜੀ। ਖਾਸ ਕਰਕੇ ਜ਼ਮੀਨ ਜਾਇਦਾਦ ਦਾ ਵੀ ਹੁੰਦਾ ਫਿਰ।
ਤੇ ਜੇ ਕੋਈ ਬਚੀ ਹੋਈ ਉਹ ਪ੍ਰਾਪਰਟੀ ਅਟੈਚ ਕਰ ਦੇਣਗੇ ਹੁਣ।
ਹੂੰ।
ਸਮਝਦੇ ਹੋ ਨਾ ਤੁਸੀਂ?
ਜੀ।
ਤੋ ਇਹ ਇਸ ਵੇਲੇ ਦਾ ਲੱਬੋ ਲੁਬਾਬ ਹੈ ਕਹਾਣੀ ਦਾ ਕਿ ਇਹ ਕਹਾਣੀ ਗਰਮ ਤੇ ਜਿੱਦਾਂ ਕੋਈ ਅਸੀਂ ਨਾ ਪੁਰਾਣੇ ਟਾਈਮ 'ਚ ਫਿਲਮ ਦੇਖਦੇ ਹੁੰਦੇ ਸੀਗੇ ਤਾਂ ਉਹ ਮਤਲਬ ਕਿ ਸਾਡਾ ਇੱਕੋ ਸ਼ੌਂਕ ਹੁੰਦਾ ਸੀ ਵੀ ਲੜਾਈ ਵਾਲੀ ਫਿਲਮ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ।
ਤਾਂ ਉਹ ਕੀ ਹੁੰਦਾ ਕਿ ਬੜਾ ਸਾਡੇ ਨਾਲ ਬੜਾ ਮਜ਼ਾਕ ਹੁੰਦਾ ਹੈ ਕਈ ਵਾਰ ਬਈ ਸ਼ੁਰੂ ਲੜਾਈ ਤੋਂ ਹੋਣੀ ਤੇ ਬਾਅਦ ਦੇ ਵਿੱਚ ਰੋਣਾ ਧੋਣਾ, ਅਸੀਂ ਲੜਾਈ ਉਡੀਕਦੇ ਰਹਿਣਾ ਵੀ ਸ਼ੁਰੂਆਤ ਹੀ ਚੰਗੀ ਹੋਈ ਸੀ।
ਜੀ।
ਯਾਨੀ ਇਸ ਕਹਾਣੀ ਦੀ ਮਤਲਬ ਕਿ ਕਹਿ ਲਓ ਕਿ ਪਹਿਲਾਂ ਤੇ ਠਾਹ ਠਾਹ ਤੜਾ ਤੜ ਐਦਾਂ ਭੜਥੂ ਵਾਲਾ ਕੰਮ ਸੀ, ਪਰ ਹੌਲੀ ਹੌਲੀ ਫਿਰ ਤੁਹਾਨੂੰ ਪਤਾ ਹੀ ਹੈ ਉਹ ਫਿਰ ਵੀਕਐਂਡ ਉਡੀਕਦੇ ਰਹੇ ਕਈ, ਕਹਿੰਦੇ ਵੀ ਨਵੀਂ ਆਊਗੀ, ਉਹ ਫਿਰ ਤੁਹਾਨੂੰ ਪਤਾ ਹੀ ਆ ਉਹ ਜਿਵੇਂ ਨਾ ਅਫਵਾਹ ਗਰਮ ਥੀ ਕਿ ਗਾਲਿਬ ਕੇ ਉੜੇਂਗੇ ਪੁਰਜ਼ੇ, ਦੇਖਨੇ ਹਮ ਵੀ ਗਏ ਮਗਰ ਤਮਾਸ਼ਾ ਨਾ ਹੁਆ।
ਹੂੰ। ਹਾਂ ਬਿਲਕੁਲ। ਹੂੰ। ਕਿਆ ਬਾਤ ਹੈ, ਬਹੁਤ ਲੋਕ ਤਮਾਸ਼ਾ ਵੀ ਉਡੀਕਦੇ ਨੇ ਅੱਜ ਕੱਲ੍ਹ। ਖੈਰ, ਰਜਿੰਦਰ ਸਿੱਧੂ ਜੀ ਦੱਸ ਰਹੇ ਨੇ ਕਿ ਭਾਈ ਇਹਨਾਂ ਦੇ ਵੀ ਮੁਹੱਲੇ ਦੇ ਵਿੱਚ ਕਹਿੰਦੇ ਪੁਲਿਸ ਬਹੁਤ ਫਿਰਦੀ ਸੀ, ਕਹਿੰਦੇ ਕਿਸੇ ਨੇ ਵੀਡੀਓ ਸ਼ੇਅਰ ਕੀਤੀ ਹੈ, ਕੁਝ ਤੇ ਲੋਕ ਇਸੇ ਡਰੋਂ ਹੀ ਸ਼ੇਅਰ ਕਰਨੋਂ ਹਟ ਗਏ ਆ, ਜਿਹਨੇ ਮਾੜੀ ਮੋਟੀ ਕਰ ਲਈ।
ਰਜਿੰਦਰ ਸਿੰਘ ਸਿੱਧੂ ਕਹਿੰਦੇ ਵੀ ਦਿੱਲੀ ਵਾਲਾ ਬੱਗਾ ਤੇ ਸ਼ੇਅਰ ਕਰੀ ਜਾਂਦਾ, ਉਹਨੂੰ ਪਤਾ, ਬੱਗੇ ਨੂੰ ਪਤਾ ਹੈ ਵੀ ਮੈਂ ਸ਼ੰਭੂ ਵਾਲਾ ਬਾਰਡਰ ਟੱਪਣਾ ਨਹੀਂ ਗਾ ਇੱਧਰ ਛੇਤੀ ਕਿਤੇ, ਪੰਜਾਬ 'ਚ ਮੈਂ ਵੜਨਾ ਨਹੀਂ, ਦਿੱਲੀ 'ਚ ਇਹਨਾਂ ਨੇ ਆਉਣਾ ਨਹੀਂ ਆ, ਠੀਕ ਹੈ ਨਾ ਜੀ।
ਹਾਂ। ਹੂੰ ਹੂੰ। ਜੀ।
ਸੋ ਇਸ ਕਰਕੇ ਉਹ ਬੱਗਾ ਬੜਾ ਸੇਫ ਚੱਲਣ ਡਿਆ। ਫਿਰ ਬੱਗਾ ਤੇ ਬੱਗਾ ਹੀ ਆ ਨਾ, ਤੁਹਾਨੂੰ ਪਤਾ ਹੀ ਆ। ਪਰ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਜਿਹੜੀ ਆ ਉਹ ਇਹੀ ਕਰ ਰਹੀ ਆ ਕਿ ਚੂੜੀ ਪੂਰੀ ਟਾਈਟ ਕਰ ਦਿਓ, ਲੋਕ ਡਰ ਜਾਣ, ਕੋਈ ਕੰਟੈਂਟ ਇਸ ਤਰ੍ਹਾਂ ਦਾ ਜਿਹੜਾ ਉਹ ਸ਼ੇਅਰ ਵਗੈਰਾ ਨਾ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ। ਮਨਪ੍ਰੀਤ ਕੌਰ ਜੀ ਕਹਿ ਰਹੇ ਨੇ ਕਿ ਰੋਜ਼ ਇੱਕ ਸਵਾਲ ਪਾਇਆ ਕਰੋ, ਕਹਿੰਦੇ ਪ੍ਰੋਗਰਾਮ ਰੌਚਕ ਹੋ ਜਾਂਦਾ। ਇੱਕ ਅੱਧਾ ਸਵਾਲ ਤੁਸੀਂ ਆਪੇ ਭੇਜ ਦਿਆ ਕਰੋ, ਭਾਵੇਂ ਅਸੀਂ ਜ਼ਰੂਰ ਸ਼ੇਅਰ ਕਰ ਦਿਆ ਕਰਾਂਗੇ।
ਸਹੀ ਹੈ ਜੀ, ਸਹੀ ਆ, ਨਿਕਲ ਆਉਂਦਾ ਕਈ ਵਾਰ ਤੇ ਸਾਨੂੰ ਇਹ ਹੁੰਦਾ ਕਿ ਅਸੀਂ ਸਵਾਲਾਂ ਦੇ ਜਵਾਬ ਤੇ ਵੱਧ ਤੋਂ ਵੱਧ ਦਈਏ, ਸਵਾਲ ਨਾ ਆਡੀਅੰਸ ਨੂੰ ਪਾਈਏ।
ਤੇ <laughs> ਜੀ।
ਸਵਾਲ ਤੇ ਤੁਸੀਂ ਕਰਨੇ ਹੁੰਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਜਟਵੜ ਬਾਈ ਜੀ, ਮਿੱਠੀ ਗੱਲ ਜੀ, ਸਾਰੇ ਦੋਸਤਾਂ ਦਾ ਬਹੁਤ ਸ਼ੁਕਰੀਆ ਜੀ, ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ।
ਹਾਂਜੀ।
ਮਲੂਕ ਜੀ, ਬਹੁਤ ਮਿਹਰਬਾਨੀ ਤੁਹਾਡੀ ਵੀ ਜੀ। ਤੇ ਗੱਲਾਂ ਬਾਤਾਂ ਹੋਰ ਅੱਗੇ ਨੂੰ ਤੋਰਦੇ ਹਾਂ। ਮਿੰਟੂ ਜੀ, ਆਪਾਂ ਪਹਿਲਾਂ ਇੱਕ ਥੋੜ੍ਹੇ ਦਿਨ ਪਹਿਲਾਂ ਗੱਲ ਕੀਤੀ ਸੀ RDX ਵਾਲੀ, ਤੇ ਹੁਣ ਕਹਿੰਦੇ ਕਿ RDX ਵਾਲਾ ਮਸਲਾ ਫੇਰ ਇੱਕ ਸਾਹਮਣੇ ਆਇਆ, ਉਹ ਹਰਵਿੰਦਰ ਰਿੰਦਾ ਦੇ ਨਾਲ ਜੁੜਿਆ ਹੋਇਆ ਮੁੰਡਾ ਮਨਪ੍ਰੀਤ ਫੜਿਆ, ਕਾਫੀ ਚੀਜ਼ਾਂ ਉਹਨੇ ਦੱਸੀਆਂ ਤੇ।